ਕੱਲ ਥਾਣਾ ਸਦਰ ਪੱਟੀ ਦੇ ਅਧੀਨ ਇੱਕ ਪਰਚਾ ਦਰਜ ਹੋਇਆ ਸੀ ਇੱਕ ਸੌ ਅਠਾਸੀ ਬਟਾ ਪੱਚੀ, ਜਿਹਦੇ ਵਿੱਚ ਰਾਜਦੀਪ ਸਿੰਘ ਏਲੀਅਸ ਰਾਜਾ, ਪੁੱਤਰ ਜਸਵੰਤ ਸਿੰਘ, ਵਾਸੀ ਬੂ, ਥਾਣਾ ਹਰੀਕੇ, ਇਹਦੇ ਤੋਂ ਇੱਕ ਪਿਸਟਲ ਬਰਾਮਦ ਹੋਇਆ ਸੀ ਸਮੇਤ ਰੋਂਦ। ਕੱਲ ਜਦੋਂ ਆਪਾਂ ਪਰਚਾ ਦੇਣ ਤੋਂ ਬਾਅਦ ਇਹਦੀ ਅਰੈਸਟ ਪਾਈ ਤੇ ਬਾਕੀ ਦੀ ਵੈਰੀਫਿਕੇਸ਼ਨ ਕੀਤੀ, ਤੇ ਉਸ ਦੌਰਾਨ ਪਤਾ ਲੱਗਾ ਕਿ ਇਹਦੇ ਤੇ ਕੁੱਲ ਮਿਲਾ ਕੇ ਚਾਰ ਪਰਚੇ ਹੋਰ ਵੀ ਪਿਛਲੇ ਹੈਗੇ ਹਨ, ਜਿਨ੍ਹਾਂ ਵਿੱਚ ਹਰੀਕੇ ਥਾਣੇ ਤਿੰਨ ਸੌ ਸੱਤ ਆਈਪੀਸੀ, ਹਰੀਕੇ ਥਾਣੇ ਇੱਕ ਸੌ ਅਠਾਸੀ ਆਈਪੀਸੀ, ਸਿਟੀ ਜ਼ੀਰਾ ਸਿਟੀ ਜ਼ੀਰਾ ਥਾਣੇ ਵਿੱਚ ਤਿੰਨ ਸੌ ਸੱਤ ਆਈਪੀਸੀ ਅਤੇ ਹੋਰ ਪਰਚੇ ਇਹਦੇ ਵਿੱਚ ਇਹਦੇ ਉੱਪਰ ਦਰਜ ਸਨ। ਕੱਲ ਇਸਨੇ ਆਪਣੇ ਕੋਲ ਇੱਕ ਇਨਕਸ਼ਾਫ ਕੀਤਾ ਕਿ ਇਨ- ਇਹਦੇ ਕੋਲ ਇੱਕ ਹੋਰ ਵੈਪਨ ਹੈ, ਜਿਹੜਾ ਇਹਨੇ ਪਿੰਡ ਬਾਹਮਣੀ ਵਾਲੇ ਦੇ ਇੱਕ ਸੁਨਸਾਨ ਜਗ੍ਹਾ ਵਿੱਚ ਲੁਕੋ ਕੇ ਰੱਖਿਆ ਹੋਇਆ ਹੈ ਤੇ ਰਿਕਵਰ ਕਰਵਾ ਸਕਦਾ ਹੈ। ਜਦੋਂ ਥਾਣਾ ਸਦਰ ਪੱਟੀ ਦੀ ਪੁਲਿਸ ਪਾਰਟੀ ਨੂੰ ਇਸ ਗੱਲ ਦਾ ਪਤਾ ਲੱਗਾ, ਤਾਂ ਦੋਸ਼ੀ ਰਾਜਾ ਰਾਜਦੀਪ ਨੂੰ ਆਪਣੇ ਨਾਲ ਲੈ ਕੇ ਉਹ ਇਸ ਏਰੀਆ ਵਿੱਚ ਰਿਕਵਰੀ ਕਰਨ ਆਏ ਤੇ ਅਚਾਨਕ ਹੀ ਰਾਜਦੀਪ ਨੇ ਲੁਕਿਆ ਹੋਇਆ ਵੈਪਨ, ਜਿਹੜਾ ਕਿ ਆਲਰੇਡੀ ਲੋਡਡ ਦੇ ਉੱਤੇ ਫਾਇਰ ਕੀਤੇ।
ਉਹਦੇ ਨਾਲ ਪੁਲਿਸ ਪਾਰਟੀ ਸੀ।
ਜਵਾਬੀ ਫਾਇਰ ਵਿੱਚ ਪੁਲਿਸ ਪਾਰਟੀ ਨੇ ਵੀ ਬੜੀ ਬਹਾਦਰੀ ਨਾਲ ਸਾਹਮਣਾ ਕਰਦੇ ਹੋਏ ਦੋ ਫਾਇਰ ਕੀਤੇ, ਜਿਨ੍ਹਾਂ ਵਿੱਚੋਂ ਇੱਕ ਫਾਇਰ ਇਸ ਦੀ ਲੱਤ ਤੇ ਲੱਗ ਗਿਆ। ਇਸ ਤੋਂ ਬਾਅਦ ਅਸੀਂ ਐਂਬੂਲੈਂਸ ਨੂੰ ਕਾਲ ਕਰਕੇ ਜ਼ਖਮੀ ਹਾਲਾਤ ਵਿੱਚ ਇਸ ਨੂੰ ਸਿਵਲ ਹਸਪੀਟਲ ਪੱਟੀ ਦਾਖਲ ਕਰਵਾਇਆ ਹੈ।
ਅਗਲੀ ਸਰ ਕਾਰਵਾਈ ਕੀਤੀ ਗਈ ਕਿਹੜੀ?
ਅਜੇ ਆਪਾਂ ਚੈੱਕ ਕਰ ਰਹੇ ਹਾਂ, ਇਹਦੇ ਤੇ ਹੋਰ ਵੀ ਪਰਚੇ ਹੈਗੇ ਨੇ ਜਿਹੜੇ ਆਪਾਂ ਤਸਦੀਕ ਕਰ ਰਹੇ ਹਾਂ। ਤੇ ਮੀਨਵਾਈਲ ਇਹ ਵੀ ਦੱਸਣਾ ਚਾਹੂੰਗਾ ਕਿ ਪ੍ਰਭ ਦਾਸੂਵਾਲ ਜਿਹੜਾ ਕਿ ਗੈਂਗਸਟਰ ਹੈ, ਉਹਦਾ ਇਹ ਉਹਦਾ ਐਸੋਸੀਏਟ ਹੈਗਾ।
ਹੋਰ ਵੀ ਸਰ ਕੋਈ ਜਾਣਕਾਰੀ ਸਾਹਮਣੇ?
ਬਾਕੀ ਦੀ ਜਾਣਕਾਰੀ ਦੌਰਾਨ ਇਨਵੈਸਟੀਗੇਸ਼ਨ ਵੈਰੀਫਿਕੇਸ਼ਨ ਪਤਾ ਲੱਗੇਗੀ ਤੇ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।